ਅਜਨਾਲਾ ਦੇ ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਟਰੈਕਟਰ ਟਰਾਲੀ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ। ਦਰਅਸਲ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਦਕਿ ਕਾਰ ਸਵਾਰ ਵਾਲ-ਵਾਲ ਬਚੇ ਨੇ ਤਾਂ ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਈ ਹੈ। ਹਾਲਾਂਕਿ ਇਸ ਮੌਕੇ ਜਾਣਕਾਰੀ ਦਿੰਦਿਆਂ ਕਾਰ ਚਾਲਕ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਬੇਟੀ ਨੂੰ ਦਵਾਈ ਦਵਾ ਕੇ ਹਸਪਤਾਲ ਤੋਂ ਵਾਪਸ ਲਿਆ ਰਹੇ ਸਨ ਕਿ ਗੱਡੀ ਦੀ ਰੇਤਾ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਗਨੀਮਤ ਇਹ ਰਹਿ ਗਈ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਜਾਂਦੀ ਹੈ ਤੇ ਉਧਰ ਹੀ ਟਰਾਲੀ ਚਾਲਕ ਟਰਾਲੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਮਾਮੂਲੀ ਸੱਟਾਂ ਜ਼ਰੂਰ ਆਈਆਂ ਨੇ। ਪਰ ਉੱਥੇ ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਸੜਕ ਤੇ ਲੰਮਾ ਜਾਮ ਲੱਗ ਗਿਆ ਤੇ ਚੀਕ ਚਿਹਾੜਾ ਪੈ ਗਿਆ। ਰੇਤੇ ਦੇ ਟਰੈਕਟਰ ਟਰਾਲੀ ਤੇ ਗੱਡੀ ਦੀ ਭਿਆਨਕ ਟੱਕਰ ਦੇ ਵਿੱਚ ਕਾਰ ਬੁਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਈ ਹੈ।
ਮੇਰਾ ਬੇਟਾ ਜੈਦੀਪ ਸਿੰਘ ਤੇ ਨਿਸ਼ਾਨ ਸਿੰਘ ਆਪਣੀ ਬੇਟੀ ਨੂੰ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ। ਉਹ ਦਾਖਲ ਸੀਗੇ ਹਸਪਤਾਲ ਵਿੱਚ। ਇੱਥੋਂ ਰੇਤ ਵਾਲੀ ਟਰਾਲੀ ਜਾ ਰਹੀ, ਉਸ ਦੇ ਨਾਲ ਇਹਦਾ ਐਕਸੀਡੈਂਟ ਹੋਇਆ। ਸਵੇਰੇ 4:15 ਵਜੇ ਦੀ ਗੱਲ।
ਐਕਸੀਡੈਂਟ ਦਾ ਕਾਰਨ ਕੀ ਹੈ ਕਿ?
ਕੁਝ ਕਿਹਾ ਨਹੀਂ ਜਾ ਸਕਦਾ, ਉਹਨਾਂ ਨੂੰ ਪਤਾ ਹੁਣ ਜਿਹੜੇ ਦਾਖਲ ਹੈ ਹਸਪਤਾਲ ਵਿੱਚ।
ਤੇ ਇਹ ਬਚਾਅ ਹੋਇਆ ਜੀ ਇਹਨਾਂ ਦਾ?
ਬਚਾ, ਹਾਂਜੀ, ਬਚਾ।
ਤੇ ਇਹ ਕਿੰਨੇ ਜਾਣੇ ਸੀ ਵਿੱਚ?
ਇੱਥੇ ਹੈਗੇ ਸੀ ਤਿੰਨ ਜਣੇ ਸੀਗੇ, ਬੇਟੀ ਪਾ ਕੇ ਚਾਰ ਜਣੇ ਸੀਗੇ, ਛੋਟੀ ਬੇਟੀ 1.5 ਸਾਲ ਦੀ।
ਤੇ ਡਰਾਈਵਰ ਦਾ ਕਿਸ ਤਰ੍ਹਾਂ ਜੀ?
ਡਰਾਈਵਰ ਠੀਕ ਹੈ, ਗੱਲਾਂ ਬਾਤਾਂ ਕਰਦਾ, ਉਹ ਸਾਡੇ ਵੀ ਸੱਟ ਹੈਗੀ ਹੈ।
ਠੀਕ ਹੈ। ਹੁਣ ਇਸ ਵੇਲੇ ਕਿੱਥੇ ਜੀ?
ਹਾਂਜੀ, ਉਹ ਅੰਮ੍ਰਿਤਸਰ ਹੈ, ਗੁਰੂ ਨਾਨਕ ਦੇਵ ਹਸਪਤਾਲ।
ਮੇਰਾ ਨਾਮ ਹਰਪਾਲ ਸਿੰਘ ਜੀ, ਪਿੰਡ ਸੋਭਾ ਜੀ।
ਤੇ ਕਿਹੜੀ ਜਗ੍ਹਾ? ਹਾਂ। ਹਾਂਜੀ, ਕੀ ਹੋਇਆ ਜੀ ਸਾਰਾ ਮਾਮਲਾ?
ਇਹ ਸਾਡਾ ਬੇਟਾ ਹੈ ਜੀ ਨਿਸ਼ਾਨ ਸਿੰਘ ਦੀ ਬੇਟੀ ਸੀ ਥੋੜੀ 1.5 ਸਾਲ ਦੀ, ਉਹ ਰਾਤੀ ਬਿਮਾਰ ਹੋ ਗਈ ਸੀ। ਉਹਨੂੰ ਲੈ ਕੇ ਐਡਮਿਟ ਕਰਾਇਆ, ਹਸਪੀਟਲ ਗਏ ਸੀ। ਉਹਨੂੰ ਲੈ ਕੇ ਵਾਪਸ ਆ ਰਹੇ, ਨਾਲ ਸਾਡਾ ਬੇਟਾ ਜੈਦੀਪ ਸੀ ਤੇ ਇਹ 4:15 ਵਜੇ ਐਕਸੀਡੈਂਟ ਹੋਇਆ ਜੀ।
ਟਰਾਲੀ 'ਚ ਵੱਜੀ ਸੀ।
ਟਰਾਲੀ ਇੱਥੇ ਲਾਗੇ ਜਿਹੜੇ ਗਨਮੈਨ ਸੀ ਤੇ ਉਹ ਹਾਂਡੇ ਵਾਲਿਆਂ ਦੀ ਏਜੰਸੀ ਦਾ, ਉਹਨੇ ਦੱਸਿਆ ਕਿ 4:15 ਵਜੇ ਆਹਮੋ ਸਾਹਮਣੇ ਟਰਾਲੀ ਦੇ ਵਿੱਚ ਵੱਜੀ। ਰੇਤੇ ਵਾਲੀ ਟਰਾਲੀ ਜਾ ਰਹੀ ਸੀ ਅੰਮ੍ਰਿਤਸਰ ਨੂੰ, ਪਰ ਉਹ ਟਰਾਲੀ ਵਾਲਾ ਫਿਰ ਭਜਾ ਕੇ ਲੈ ਗਿਆ ਜੀ।
ਕਾਰਨਾਂ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ?
ਕਾਰਨ ਦਾ ਨਹੀਂ ਪਤਾ ਲੱਗਾ ਜੀ, ਕਾਰਨ ਦਾ ਹੁਣ ਫਿਰ ਉਹ ਬੱਚਿਆਂ ਨੂੰ ਪਤਾ ਹੋਊਗਾ ਜੀ ਉਹਦੇ ਹਸਪੀਟਲ ਨੇ।
ਕਿਸ ਤਰ੍ਹਾਂ ਦੇ ਹੋਣੇ ਜਿਨ੍ਹਾਂ ਦੀ ਸਿਹਤ, ਕਿਸ ਤਰ੍ਹਾਂ ਦੇ ਬੰਦੇ ਜਿਹੜੇ ਵਿੱਚ ਵੱਜੇ ਸੀਗੇ?
ਹਾਂਜੀ, ਬੰਦੇ ਠੀਕ ਜੀ, ਡਰਾਈਵਰ ਨੂੰ ਸੱਟ ਲੱਗੀ ਜੀ, ਉਹਦੇ ਐਡਮਿਟ ਹੈ ਜੀ।
ਕਿਸ ਤਰ੍ਹਾਂ ਦੀ ਹਾਲਤ ਹੈ ਉਹਦੀ?
ਹਾਲਤ ਅਸੀਂ ਗਏ ਨਹੀਂ ਅਜੇ, ਕਹਿ ਰਹੇ ਕਿ ਠੀਕ ਹੈ।
ਅਜਨਾਲਾ ਦੇ ਵਿੱਚ ਤੜਕਸਾਰ ਵੱਡਾ ਹਾਦਸਾ ਵਾਪਰ ਗਿਆ, ਜਿੱਥੇ ਟਰੈਕਟਰ ਟਰਾਲੀ ਤੇ ਕਾਰ ਦੀ ਭਿਆਨਕ ਟੱਕਰ ਹੋਈ ਹੈ। ਦਰਅਸਲ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਦਕਿ ਕਾਰ ਸਵਾਰ ਵਾਲ-ਵਾਲ ਬਚੇ ਨੇ ਤਾਂ ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਈ ਹੈ। ਹਾਲਾਂਕਿ ਇਸ ਮੌਕੇ ਜਾਣਕਾਰੀ ਦਿੰਦਿਆਂ ਕਾਰ ਚਾਲਕ ਦੇ ਰਿਸ਼ਤੇਦਾਰਾਂ ਦਾ ਇਹ ਕਹਿਣਾ ਹੈ ਕਿ ਉਹ ਆਪਣੀ ਬੇਟੀ ਨੂੰ ਦਵਾਈ ਦਵਾ ਕੇ ਹਸਪਤਾਲ ਤੋਂ ਵਾਪਸ ਲਿਆ ਰਹੇ ਸਨ ਕਿ ਗੱਡੀ ਦੀ ਰੇਤਾ ਦੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਗਨੀਮਤ ਇਹ ਰਹਿ ਗਈ ਹੈ ਕਿ ਇੱਥੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਗੱਡੀ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਜਾਂਦੀ ਹੈ ਤੇ ਉਧਰ ਹੀ ਟਰਾਲੀ ਚਾਲਕ ਟਰਾਲੀ ਲੈ ਕੇ ਮੌਕੇ ਤੋਂ ਫਰਾਰ ਹੋ ਗਿਆ। ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਮਾਮੂਲੀ ਸੱਟਾਂ ਜ਼ਰੂਰ ਆਈਆਂ ਨੇ। ਪਰ ਉੱਥੇ ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਸੜਕ ਤੇ ਲੰਮਾ ਜਾਮ ਲੱਗ ਗਿਆ ਤੇ ਚੀਕ ਚਿਹਾੜਾ ਪੈ ਗਿਆ। ਰੇਤੇ ਦੇ ਟਰੈਕਟਰ ਟਰਾਲੀ ਤੇ ਗੱਡੀ ਦੀ ਭਿਆਨਕ ਟੱਕਰ ਦੇ ਵਿੱਚ ਕਾਰ ਬੁਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਈ ਹੈ।
ਮੇਰਾ ਬੇਟਾ ਜੈਦੀਪ ਸਿੰਘ ਤੇ ਨਿਸ਼ਾਨ ਸਿੰਘ ਆਪਣੀ ਬੇਟੀ ਨੂੰ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ, ਉਹ ਦਾਖਲ ਸੀਗੇ ਹਸਪਤਾਲ ਵਿੱਚ। ਇੱਥੋਂ ਰੇਤ ਵਾਲੀ ਟਰਾਲੀ ਜਾ ਰਹੀ, ਉਸ ਦੇ ਨਾਲ ਇਹਦਾ ਐਕਸੀਡੈਂਟ ਹੋਇਆ ਸਵੇਰੇ 4:15 ਵਜੇ ਦੀ ਗੱਲ।
ਐਕਸੀਡੈਂਟ ਦਾ ਕਾਰਨ ਕੀ ਹੈ ਕਿ?
ਕੁਝ ਕਿਹਾ ਨਹੀਂ ਜਾ ਸਕਦਾ, ਉਹਨਾਂ ਨੂੰ ਪਤਾ ਹੁਣ ਜਿਹੜੇ ਦਾਖਲ ਹੈ ਹਸਪਤਾਲ ਵਿੱਚ।
ਤੇ ਇਹ ਬਚਾਅ ਹੋਇਆ ਜੀ ਇਹਨਾਂ ਦਾ?
ਬਚਾ, ਹਾਂਜੀ, ਬਚਾ।
ਤੇ ਇਹ ਕਿੰਨੇ ਜਾਣੇ ਸੀ ਵਿੱਚ?
ਇੱਥੇ ਹੈਗੇ ਸੀ ਤਿੰਨ ਜਣੇ ਸੀਗੇ, ਬੇਟੀ ਪਾ ਕੇ ਚਾਰ ਜਣੇ ਸੀਗੇ, ਛੋਟੀ ਬੇਟੀ 1.5 ਸਾਲ ਦੀ।
ਤੇ ਡਰਾਈਵਰ ਦਾ ਕਿਸ ਤਰ੍ਹਾਂ ਜੀ?
ਡਰਾਈਵਰ ਠੀਕ ਹੈ, ਗੱਲਾਂ ਬਾਤਾਂ ਕਰਦਾ, ਉਹ ਸਾਡੇ ਵੀ ਸੱਟ ਹੈਗੀ ਹੈ।
ਠੀਕ ਹੈ। ਹੁਣ ਇਸ ਵੇਲੇ ਕਿੱਥੇ ਜੀ?
ਹਾਂਜੀ, ਉਹ ਅੰਮ੍ਰਿਤਸਰ ਆ, ਗੁਰੂ ਨਾਨਕ ਦੇ ਹਸਪਤਾਲ।
ਮੇਰਾ ਨਾਮ ਹਰਪਾਲ ਸਿੰਘ ਜੀ, ਪਿੰਡ ਸੋਭਾ ਜੀ।
ਤੇ ਕਿਹੜੀ ਜਗ੍ਹਾ? ਹਾਂ। ਹਾਂਜੀ, ਕੀ ਹੋਇਆ ਜੀ ਸਾਰਾ ਮਾਮਲਾ?
ਇਹ ਸਾਡਾ ਬੇਟਾ ਸੀ ਜੀ, ਨਿਸ਼ਾਨ ਸਿੰਘ ਦੀ ਬੇਟੀ ਸੀ ਥੋੜੀ ਡੇਢ ਕੁ ਸਾਲ ਦੀ। ਉਹ ਰਾਤੀ ਬਿਮਾਰ ਹੋ ਗਈ ਸੀ, ਉਹਨੂੰ ਲੈ ਕੇ ਐਡਮਿਟ ਕਰਾਇਆ, ਹਸਪੀਟਲ ਗਏ ਸੀ। ਉਹਨੂੰ ਲੈ ਕੇ ਵਾਪਸ ਆ ਰਹੇ, ਨਾਲ ਸਾਡਾ ਬੇਟਾ ਜੈਦੀਪ ਸੀ ਤੇ ਇਹ 4:15 ਵਜੇ ਐਕਸੀਡੈਂਟ ਹੋਇਆ ਜੀ।
ਟਰਾਲੀ 'ਚ ਵੱਜੀ ਸੀ।
ਟਰਾਲੀ ਇੱਥੇ ਲਾਗੇ ਜਿਹੜੇ ਗਨਮੈਨ ਸੀ ਤੇ ਉਹ ਹਾਂਡੇ ਵਾਲਿਆਂ ਦੀ ਏਜੰਸੀ ਦਾ, ਉਹਨੇ ਦੱਸਿਆ ਕਿ 4:15 ਵਜੇ ਆਹਮੋ ਸਾਹਮਣੇ ਟਰਾਲੀ ਦੇ ਵਿੱਚ ਵੱਜੀ। ਰੇਤੇ ਵਾਲੀ ਟਰਾਲੀ ਜਾ ਰਹੀ ਸੀ ਅੰਮ੍ਰਿਤਸਰ ਨੂੰ, ਪਰ ਉਹ ਟਰਾਲੀ ਵਾਲਾ ਫਿਰ ਭਜਾ ਕੇ ਲੈ ਗਿਆ ਜੀ।
ਕਾਰਨਾਂ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ?
ਕਾਰਨ ਦਾ ਨਹੀਂ ਪਤਾ ਲੱਗਾ ਜੀ, ਕਾਰਨ ਦਾ ਹੁਣ ਫਿਰ ਉਹ ਬੱਚਿਆਂ ਨੂੰ ਪਤਾ ਹੋਊਗਾ ਜੀ, ਉਹਨੇ ਹਸਪੀਟਲ ਹਾਂਜੀ,
ਕਿਸ ਤਰ੍ਹਾਂ ਦੇ ਹੋਣੇ ਜਿਨ੍ਹਾਂ ਦੀ ਸਿਹਤ, ਕਿਸ ਤਰ੍ਹਾਂ ਦੇ ਬੰਦੇ ਜਿਹੜੇ ਵਿੱਚ ਵੱਜੇ ਸੀਗੇ?
ਬੰਦੇ ਠੀਕ ਜੀ, ਡਰਾਈਵਰ ਨੂੰ ਸੱਟ ਲੱਗੀ ਜੀ, ਉਹਦੇ ਐਡਮਿਟ ਹੈ ਜੀ।
ਕਿਸ ਤਰ੍ਹਾਂ ਦੀ ਹਾਲਤ ਹੈ ਉਹਦੀ?
ਹਾਲਤ ਅਸੀਂ ਗਏ ਨਹੀਂ ਅਜੇ, ਕਹਿ ਰਹੇ ਕਿ ਠੀਕ ਹੈ।